ਬਾਈ ਜੀ, ਇਹ ਟਰਾਲਾ ਕਿੱਥੇ ਜਾ ਰਿਹਾ ਭਰ ਕੇ?
ਸ੍ਰੀਨਗਰ ਜਾ ਰਿਹਾ ਜੀ।
ਸ਼੍ਰੀਨਗਰ ਜਾ ਰਿਹਾ ਟਰਾਲਾ। ਬਾਈ ਜੀ, ਤੁਹਾਡੀ ਗੱਡੀ ਕਿੱਥੇ ਜਾ ਰਹੀ ਆ?
ਇਹ ਬਟਾਲਾ ਜਾ ਰਹੀ ਹੈ ਸਰ, ਬਟਾਲਾ।
ਬਟਾਲਾ, ਸ਼੍ਰੀ ਅੰਮ੍ਰਿਤਸਰ ਦੇ ਕੋਲ। ਇੱਧਰ ਵੀ ਦੇਖੋ ਗੱਡੀਆਂ ਜਾ ਰਹੀਆਂ। ਬਾਈ ਜੀ, ਤੁਹਾਡੀ ਗੱਡੀ ਕਿੱਥੇ ਜਾ ਬਰਨਾਲੇ ਜਾ ਰਹੀ ਆ।
ਇਹ ਬਰਨਾਲੇ ਜਾ ਰਹੀ ਹੈ ਜੀ। ਹਾਂਜੀ ਸਰ, ਬਰਨਾਲੇ।
ਕੋਈ ਸ਼੍ਰੀਨਗਰ ਜਾ ਰਿਹਾ ਟਰਾਲਾ, ਕੋਈ ਬਰਨਾਲੇ, ਕੋਈ ਬਟਾਲੇ। ਬਾਈ ਜੀ, Gora Tile ਪੂਰੇ ਇੰਡੀਆ ਦੀ ਸਪਲਾਈ ਕਰੀ ਜਾਂਦਾ।
ਆਈਏ ਨਾ, ਪੂਰੇ ਇੰਡੀਆ 'ਚ ਸਪਲਾਈ ਕਰੀ ਜਾਂਦਾ। ਦੇਖੋ, ਰਾਜਸਥਾਨ ਦੇ ਵਿੱਚ ਵੀ ਗੱਡੀਆਂ ਲੋਡ ਹੋ ਹੋ ਕੇ ਜਾ ਰਹੀਆਂ ਨੇ Gora Tile ਦੀਆਂ, ਕਿਉਂਕਿ ਸਭ ਦੇ ਫਾਇਦੇ ਹੋ ਰਿਹਾ, ਸਭ ਦੇ ਫਾਇਦੇ ਕਰ ਰਿਹਾ ਹੈਗਾ Gora Tile। ਮਤਲਬ ਪ੍ਰੀਮੀਅਮ ਕੁਆਲਿਟੀ, ਜੋ ਵੀ ਵੀਡੀਓ ਨੂੰ ਸ਼ੇਅਰ ਕਰੂਗਾ ਪ੍ਰੀਮੀਅਮ ਵਾਚ ਬਿਲਕੁਲ ਫ੍ਰੀ ਜੀ।
ਦੇਖੋ ਜੀ, ਇੰਡੀਆ ਦਾ ਸਭ ਤੋਂ ਵੱਡਾ Gora Tile ਦਾ ਗੋਡਾਊਨ ਆ, ਜਿੱਥੇ ਸਾਰਾ ਹੀ ਮਾਲ ਤੁਹਾਨੂੰ ਮਿਲ ਜਾਣਾ। ਸਾਈਜ਼ 2x2, 2x4, 32 64, ਵੱਡੇ ਵੱਡੇ ਸਾਈਜ਼ ਤੁਹਾਨੂੰ ਇੱਥੋਂ ਟਾਈਲਾਂ ਦੇ ਮਿਲ ਜਾਣੇ ਆ।
ਭਾਜੀ, ਟਾਇਲ ਤਾਂ 20 ਰੁਪਏ ਫੁੱਟ ਤੋਂ ਸ਼ੁਰੂ ਹੋ ਜਾਣੀ ਆ। ਟਾਇਲਾਂ ਦੇ ਵਿੱਚ ਤਾਂ ਫਾਇਦੇ ਕਰਨੇ ਹੀ ਕਰਨੇ ਆ, ਆਪਾਂ ਕੈਮੀਕਲ ਦੇ ਵਿੱਚ ਵੀ ਬਹੁਤ ਵੱਡੇ ਵੱਡੇ ਫਾਇਦੇ ਕਰ ਰਹੇ ਆ।
ਕੈਮੀਕਲ ਵੀ Gora Tile ਦਾ ਆਪਣਾ ਆ ਗਿਆ।
ਬਿਲਕੁਲ, ਕੈਮੀਕਲ ਵੀ ਬ੍ਰਾਂਡਡ ਮਿਲੂਗਾ ਤੁਹਾਨੂੰ, Gora Tile ਦੇ ਵਿੱਚ ਮਿਲੂਗਾ। ਠੀਕ ਆ, ਹੋਰ ਵੀ ਬਹੁਤ ਸਾਰਾ ਸਟਾਕ ਆ, ਆਜੋ ਤੁਹਾਨੂੰ ਵਿਖਾਉਣੇ ਆ ਵੈਰਾਈਟੀ। ਭਾਜੀ, ਤੁਸੀਂ ਆਉਂਦੇ ਹੋਏ ਇੱਕ ਗੱਲ ਆਖੀ ਸੀ, ਕੀ ਆਖੀ ਸੀ?
ਬਈ ਗਰਮੀ ਬਹੁਤ ਹੋ ਗਈ ਆ।
ਹਾਏ ਗਰਮੀ, ਤੇ ਗਰਮੀ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਸਿਰਫ 22 ਰੁਪਏ ਫੁੱਟ ਦੇ ਵਿੱਚ ਸਵਿਮਿੰਗ ਪੂਲ।
ਸਵਿਮਿੰਗ ਪੂਲ ਦੀ ਟਾਈਲ 22 ਰੁਪਏ ਫੁੱਟ 'ਚ।
ਬਿਲਕੁਲ 22 ਰੁਪਏ ਫੁੱਟ ਦੇ ਵਿੱਚ। ਆ ਦੇਖੋ, ਹੋਰ ਵੀ ਤੁਸੀਂ ਵਾਲ ਟਾਇਲ ਲੈਣੀ ਹੈ, ਸਿਰਫ 22 ਰੁਪਏ ਫੁੱਟ ਦੇ ਵਿੱਚ ਬ੍ਰਾਂਡਡ ਮਾਲ ਮਿਲਣਾ ਹੈਗਾ Gora Tile ਦੇ ਵਿੱਚ ਜੀ।
ਡਿਜ਼ਾਈਨ ਇਹ 'ਚ ਬਹੁਤ ਮਿਲ ਜੂਗੇ।
ਬਹੁਤ ਸਾਰੇ ਡਿਜ਼ਾਈਨ ਪਏ ਆ ਜੀ। ਆ ਜਾਓ, 2x4 ਦੀਆਂ ਟਾਈਲਾਂ ਤੁਹਾਨੂੰ ਵਿਖਾਉਣਾ ਹੈਗਾ ਜੀ। ਲਓ ਜੀ, ਬੁੱਕ ਮੈਚ ਜੀ, ਬੁੱਕ ਮੈਚ ਵੀ ਤੁਹਾਨੂੰ ਮਿਲਣੀ ਆ, ਬ੍ਰਾਂਡਡ ਮਾਲ ਮਿਲਣਾਗਾ, Gora Tile ਦੇ ਵਿੱਚ ਮਿਲਣਾਗਾ। ਰੇਟ ਦੱਸ ਦਿਓ ਤੱਗੜ ਸਾਹਿਬ, ਕੀ ਦੇ ਦਈਏ ਜੀ?
ਇਹ ਮਤਲਬ ਪ੍ਰੀਮੀਅਮ ਕੁਆਲਿਟੀ ਹੈ। ਇਹ ਰੇਟ ਤਾਂ ਬਾਈ ਜੀ 70 ਰੁਪਏ ਫੁੱਟ, ਜਿੱਥੋਂ ਮਰਜ਼ੀ ਲੈ ਲਈਏ ਆਪਾਂ।
35 ਰੁਪਏ ਫੁੱਟ ਦੇ ਵਿੱਚ ਜੀ।
ਅੱਧਾ ਰੇਟ ਕਰਤਾ।
ਬਿਲਕੁਲ, ਬੁੱਕ ਮੈਚ ਦੇਣੀ ਆ 35 ਰੁਪਏ ਫੁੱਟ ਦੇ ਵਿੱਚ ਤੁਹਾਨੂੰ। ਮੈਟ ਕੁਆਲਿਟੀ ਵੀ ਦੇਣੀ ਆ। ਆ ਦੇਖੋ ਜੀ, ਮੈਟ ਵੀ ਦੇਣਾ ਹੈਗਾ, ਗਲੋਸੀ ਵੀ ਦੇਣਾ ਹੈਗਾ, ਬੁੱਕ ਮੈਚ ਵੀ ਦੇਣਾ ਹੈਗਾ, ਕਾਰਵਿੰਗ ਵੀ ਦੇਣੀ ਆ, ਸਿਰਫ 35 ਰੁਪਏ ਫੁੱਟ ਦੇ ਵਿੱਚ,
ਇਹਨਾਂ ਚੋਂ ਜਿਹੜਾ ਮਰਜ਼ੀ ਰੰਗ ਚੱਕ ਲਈਏ 35 ਰੁਪਏ 'ਚ।
ਜਿਹੜਾ ਮਰਜੀ। ਇਹ ਵਾਲੇ ਤੁਹਾਨੂੰ ਵੁਡਨ ਪਲੈਕ ਹੋ ਗਿਆ ਜੀ, ਟ੍ਰਿਪਲ ਟੈਨੋ ਹੋ ਗਿਆ, ਠੀਕ ਹੈ ਜੀ, ਨੈਚੁਰਲ ਸਟੋਨ ਟਾਇਲ ਇਹ ਵੀ ਤੁਹਾਨੂੰ ਮਿਲ ਜਾਣੀ ਹੈ। ਇੱਕ ਵਾਰੀ ਵਿਜ਼ਿਟ ਕਰੋ Gora Tile ਤੇ, ਬਹੁਤ ਸਾਰੀ ਵੈਰਾਈਟੀ ਪਈ ਹੈ Gora Tile ਤੇ, ਤੁਸੀਂ ਇੱਕ ਵਾਰੀ ਵਿਜ਼ਿਟ ਕਰੋ।
ਆ ਦੇਖੋ, ਜੇ ਤੁਸੀਂ ਲਗਜ਼ਰੀ ਬਾਥਰੂਮ ਬਣਾਉਣੇ ਆ, ਹੋਟਲਾਂ ਵਰਗੇ ਬਾਥਰੂਮ ਬਣਾਉਣੇ ਆ, ਉਹ ਵੀ ਤੁਸੀਂ ਬਣਾ ਸਕਦੇ ਆ। ਬਾਈ, ਆਹ ਤਾਂ ਉਦੋਂ ਵੀ ਵਧੀਆ ਕੁਆਲਿਟੀ ਲੱਗਦੀ ਮੈਨੂੰ।
ਬਿਲਕੁਲ, ਆ ਦੇਖੋ ਜੀ, ਇਹ ਆ ਗਈ ਗੋਲਡ ਸੀਰੀਜ਼ ਆ ਗਈ। ਗੋਲਡ ਸੀਰੀਜ਼ ਦੇ ਵਿੱਚ ਵੀ ਬਹੁਤ ਕਲਰ ਪਏ ਨੇ, ਹਾਈ ਗਲੋਸ ਦੇ ਵਿੱਚ ਬਹੁਤ ਕਲਰ ਪਏ ਨੇ। ਮੈਂ ਕਹਿ ਰਿਹਾ ਇੱਕੋ ਹੀ ਗੱਲ ਕਹਿ ਰਿਹਾਗਾ ਬਈ ਵਿਜ਼ਿਟ ਕਰੋ ਇੱਕ ਵਾਰੀ Gora Tile ਤੇ, ਖਾਲੀ ਨਹੀਂ ਮੁੜਨ ਦਿੰਦੇ, ਸੋਨੇ ਵਾਂਗੂ ਸਿਉਣੇ ਵਾਂਗੂ ਘਰ ਚਮਕਾ ਦਾਂਗੇ। ਆ ਦੇਖੋ,
ਸੋ ਆ ਵੀ ਤੁਸੀਂ ਚੈੱਕ ਕਰੋ। ਦੇਖੋ ਡਿਜ਼ਾਈਨ ਤੁਸੀਂ ਦੇਖੋ, ਜਿੱਦਾਂ ਮਰਜ਼ੀ ਬਣਾ ਸਕਦੇ ਆ। ਇਸ ਤਰ੍ਹਾਂ ਡਿਜ਼ਾਈਨ ਬਣਾ ਲਓ, ਲੰਬੇ ਤਰ੍ਹਾਂ ਬਣਾ ਲਓ, ਆਪਸ਼ਨਸ ਤੁਹਾਡੇ ਕੋਲ ਆ, ਪਰ ਕੁਆਲਿਟੀ ਦੇ ਵਿੱਚ ਟਾਈਲਾਂ ਤੁਹਾਨੂੰ ਮਿਲ ਜਾਣੀਆਂ। ਬਾਈ ਜੀ, ਆਹ ਵੀ ਬੜਾ ਸੋਹਣਾ ਆ। ਇਹ ਕਿੱਥੇ ਟਾਈਲ ਲੱਗਦੀ ਹੈ?
ਬਿਲਕੁਲ, ਇਹ ਸਵਿਮਿੰਗ ਪੂਲ ਵਾਲੀ ਆ ਗਈ ਜੀ। ਇਹ ਸਪੈਸ਼ਲ ਸੀਰੀਜ਼ ਆ ਜਾਂਦੀਆਂ ਨੇ, ਬਹੁਤ ਸਾਰੇ ਕਲਰ। ਮੈਂ ਬਾਰ-ਬਾਰ ਕਹਿ ਰਿਹਾਗਾ, ਇੱਕ ਵਾਰੀ ਵਿਜ਼ਿਟ ਕਰੋ Gora Tile ਤੇ, ਬਹੁਤ ਕੁਝ ਪਿਆਗਾ।
ਦੇਖੋ, ਜਿਹੜੇ ਤੁਸੀਂ ਬਾਜ਼ਾਰ 'ਚ ਆ ਕੇ 70 ਰੁਪਏ, 60 ਰੁਪਏ, 65 ਰੁਪਏ ਐਲੀਵੇਸ਼ਨ ਦੇ ਖਰਚਦੇ ਹੋ, ਇੱਥੇ ਸਿਰਫ 30 ਰੁਪਏ ਫੁੱਟ 'ਚ। ਦੇਖੋ ਡਿਜ਼ਾਈਨ ਆਹ ਦੇਖੋ, ਨਿੱਕੀਆਂ ਨਿੱਕੀਆਂ ਇੱਟਾਂ, ਅੱਜ ਕੱਲ੍ਹ ਬੜਾ ਟ੍ਰੈਂਡ ਚੱਲ ਰਿਹਾ, ਇਹ ਵੀ ਤੁਹਾਨੂੰ ਆਪਾਂ 30 ਰੁਪਏ ਦੇ ਦੇਣਾ।
ਆ ਦੇਖੋ, 30 ਰੁਪਏ ਫੁੱਟ ਦੇ ਵਿੱਚ ਵਾਸ਼ਰੂਮ ਤਿਆਰ ਕਰ ਦੇਣਾ ਹੈਗਾ ਤੁਹਾਨੂੰ ਜੀ।
ਸੋ ਬਾਈ ਜੀ, 2x4 ਇਹਦਾ ਵੀ ਦੱਸ ਦਿਓ, 2x2 ਦਾ ਵੀ ਦੱਸ ਦਿਓ।
2x4 ਦਾ ਤੁਹਾਨੂੰ ਮਿਲਣਾ ਹੈਗਾ 35 ਰੁਪਏ ਫੁੱਟ ਜੀ, ਠੀਕ ਹੈ ਜੀ। 2x2 ਦਾ ਮਿਲਣਾ ਹੈਗਾ 28 ਰੁਪਏ ਫੁੱਟ ਜੀ, ਠੀਕ ਹੈ ਸਰ।
ਆਹ ਬਹੁਤ ਸੋਹਣਾ ਡਿਜ਼ਾਈਨ ਤਿਆਰ ਕੀਤਾ ਤੁਸੀਂ।
30 ਰੁਪਏ ਫੁੱਟ ਦੇ ਵਿੱਚ 12 24 ਦੀ ਟਾਇਲ ਹੈ ਜੀ ਇਹ ਜੀ।
ਫਿਰ
ਪਾਰਕਿੰਗ ਟਾਇਲ ਸਰ ਬ੍ਰਾਂਡਡ ਵੈਸੇ 30 ਰੁਪਏ ਫੁੱਟ ਤੋਂ ਸ਼ੁਰੂ ਆ, ਪਰ ਬ੍ਰਾਂਡ ਦੇ ਵਿੱਚ Gora Tile ਦੇ ਵਿੱਚ ਮਿਲਣੀ ਹੈ ਸਿਰਫ 33 ਰੁਪਏ ਫੁੱਟ ਦੇ ਵਿੱਚ ਜੀ।
ਅੱਛਾ, 33 ਰੁਪਏ 'ਚ ਇਹ ਵੀ ਤੁਸੀਂ ਦੇ ਦੇਣੀ ਆ।
ਬਿਲਕੁਲ, ਦੇਖੋ ਡਿਜ਼ਾਈਨ ਦੇਖੀ ਚਲੋ ਕਿੰਨੇ ਲੱਗੇ ਹੋਏ ਆ।
ਬਾਜ਼ਾਰ ਨਾਲੋਂ 30-30 ਰੁਪਏ, 25-25 ਰੁਪਏ, 20-20 ਰੁਪਏ ਫੁੱਟ ਪਿੱਛੇ ਫਰਕ ਤੁਹਾਡਾ ਕੱਢਤਾ, ਲੱਖਾਂ ਰੁਪਏ ਤੁਹਾਡੇ ਬਚਣੇ। ਦੇਖੋ ਡਿਜ਼ਾਈਨ ਵੀ ਬਹੁਤ ਸਾਰੇ ਆ। ਇੱਧਰ ਤੁਸੀਂ ਦੇਖੋ, ਲਗਜ਼ਰੀ ਤੋਂ ਲਗਜ਼ਰੀ, ਅਲਟਰਾ ਲਗਜ਼ਰੀ ਡਿਜ਼ਾਈਨ ਤੁਸੀਂ ਲੈ ਕੇ ਜਾ ਸਕਦੇ ਆ। ਸਾਡੇ ਕੋਲ 20 ਰੁਪਏ ਫੁੱਟ ਤੋਂ ਟਾਇਲ ਸ਼ੁਰੂ ਹੋ ਜਾਂਦੀ, ਉਦੋਂ ਉੱਪਰ ਪ੍ਰੀਮੀਅਮ ਕੁਆਲਿਟੀ ਜਿਹੜੀ ਤੁਸੀਂ ਲੈਣੀ ਆ ਲੈ ਕੇ ਜਾ ਸਕਦੇ ਆ। ਸੋ ਦੇਖੋ ਸਟਾਕ ਚੈੱਕ ਕਰ ਲਓ। ਜਿਹੜੀ ਮੇਨ ਗੱਲ ਆ, ਤੁਸੀਂ ਹੋਰ ਦੁਕਾਨਾਂ ਤੇ ਜਾਣੇ ਤਾਂ ਹਫਤਾ ਹਫਤਾ ਸਟਾਕ ਨਹੀਂ ਮਿਲਦਾ ਤੁਹਾਨੂੰ। ਇੱਥੇ ਹੁਣੇ ਆ ਜਾਓ, ਆਪਣੀ ਪਸੰਦ ਕਰੋ, ਗੱਡੀ ਦੇ ਵਿੱਚ ਲੱਦ ਕੇ ਘਰ ਨੂੰ ਲੈ ਜਾਓ। Gora Tile ਦੀਆਂ ਟਾਈਲਾਂ ਦੇਖੋ, ਵੱਡੇ ਵੱਡੇ ਸਾਈਜ਼, ਛੋਟੇ ਛੋਟੇ ਸਾਈਜ਼, ਜਿਹੜਾ ਸਾਈਜ਼ ਤੁਹਾਨੂੰ ਚਾਹੀਦਾ ਲੈ ਜਾਓ।
ਬਿਲਕੁਲ
ਤੁਸੀਂ ਦੇਖ ਲਓ, 100% ਪ੍ਰੀਮੀਅਮ ਕੁਆਲਿਟੀ ਦੀਆਂ ਟਾਈਲਾਂ ਤੁਹਾਨੂੰ ਇੱਥੋਂ ਮਿਲ ਜਾਣੀਆਂ ਆ।
ਹਾਜ਼ਰ ਸਟਾਕ ਮਿਲਣਾ ਹੈਗਾ, ਪ੍ਰੀਮੀਅਮ ਸਟਾਕ ਮਿਲਣਾ ਹੈਗਾ। ਗਡਾਊਨ ਦੇਖੋ ਦੂਰ ਤੱਕ ਲੱਦਿਆ ਹੋਇਆ ਹੈਗਾ, ਤੁਹਾਡੇ ਵਾਸਤੇ ਲੱਦਿਆ ਹੋਇਆ ਹੈਗਾ, ਤੁਹਾਡੇ ਵਾਸਤੇ ਭਰਿਆ ਹੋਇਆ ਹੈਗਾ। ਸਿਰਫ 20 ਰੁਪਏ ਫੁੱਟ ਟਾਇਲ, 25 ਰੁਪਏ ਫੁੱਟ ਟਾਇਲ, 30 ਰੁਪਏ ਫੁੱਟ, 35 ਰੁਪਏ ਫੁੱਟ ਆਲੀਸ਼ਾਨ ਟਾਈਲਾਂ, ਸ਼ੀਸ਼ੇ ਵਰਗੀਆਂ ਟਾਈਲਾਂ ਤੁਹਾਨੂੰ ਮਿਲਣੀਆਂ ਨੇ। ਇੱਕੋ ਹੀ ਨਾਮ ਯਾਦ ਰੱਖਿਓ
ਰਸਤਾ ਦੱਸ ਦਿਓ, ਆਉਣਾ ਕਿੱਦਾਂ ਤੇ ਇੱਥੇ ਪਹੁੰਚਣਾ ਕਿੱਥੇ ਅਸੀਂ?
ਭਾਜੀ, ਤੁਸੀਂ ਗੂਗਲ ਤੇ ਸਰਚ ਕਰੋ Gora Tile, ਠੀਕ ਹੈ ਜੀ, ਉੱਥੇ ਅਸੀਂ ਬੈਠੇ ਹਾਂ। YouTube ਤੇ ਸਰਚ ਕਰੋ Gora Tile Store, ਉੱਥੇ ਅਸੀਂ ਬੈਠੇ ਹਾਂ, ਠੀਕ ਹੈ ਜੀ। Instagram ਤੇ ਸਰਚ ਕਰੋ Gora Tile Store, ਉੱਥੇ ਅਸੀਂ ਬੈਠੇ ਹਾਂ। ਜੋ ਵੀ ਤੁਹਾਡੇ ਕੋਲੇ ਵੈਬਸਾਈਟ ਚੱਲ ਰਹੀ ਹੈ, ਜੋ ਵੀ ਐਪ ਚੱਲ ਰਹੀ ਹੈ, ਫੇਸਬੁੱਕ ਤੇ ਵੀ ਹੈਗੇ ਆ, ਉਹਨਾਂ ਤੇ ਅਸੀਂ ਹਰ ਰੋਜ਼ ਵੀਡੀਓ ਪਾਉਣੇ ਆ, ਹਰ ਰੋਜ਼ ਨਵੇਂ ਡਿਜ਼ਾਈਨ ਦੇ ਨਾਲ, ਨਵੇਂ ਰੇਟਾਂ ਦੇ ਨਾਲ ਵੀਡੀਓ ਪਾਉਣੇ ਆ।
ਫੇਸਬੁੱਕ ਤੇ ਵੀ ਹੈਗੇ ਹੋ। ਸੋ ਮਤਲਬ ਤੁਸੀਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਚੱਲ ਜਾਓ, Gora Tile Rampura Phul, ਜ਼ਿਲ੍ਹਾ ਬਠਿੰਡਾ ਤੁਹਾਨੂੰ ਮਿਲ ਜਾਣਾ। ਗੂਗਲ ਤੇ ਸਰਚ ਕਰਕੇ ਤੁਸੀਂ ਪਹੁੰਚ ਜਾਓ। ਬਹੁਤ ਵੱਡੇ ਫਾਇਦੇ, ਭਾਵੇਂ ਛੋਟਾ ਘਰ ਬਣਾਉਣਾ ਚਾਹੇ ਵੱਡੀ ਹਵੇਲੀ ਬਣਾਉਣੀ ਆ, ਲੱਖਾਂ ਰੁਪਏ ਬਚਾਉਣ ਦਾ ਸਾਡਾ ਦਾਅਵਾ ਆ।